ਕਲਗੀਧਰ ਪਾਤਸ਼ਾਹ ਆਪ ਸੀਸ ਲੈ ਕੇ ਭਾਈ ਜੈਤਾ ਚੋਂ ਆਪ ਤੁਰੇ ਆ ਕੀਰਤਨ ਕਰਦੇ, ਮਾਤਾ ਗੁਜਰੀ ਜੀ ਨਾਲ ਤੁਰੇ ਆ, ਨਾਲ ਮਾਤਾ ਨਾਨਕੀ ਜੀ ਤੁਰੇ ਆ। ਉਹ ਨਗਰ ਕੀਰਤਨ ਸਮੁੱਚੇ ਸਿੱਖ ਪੰਥ ਦੀਆਂ ਉਸ ਵੇਲੇ ਜਿੰਨੇ ਵੀ ਸਿੱਖ ਸੀ ਤੇ ਸਤਿਗੁਰੂ ਜੀ ਨੇ ਨਾਲ ਲੈ ਕੇ ਇਸ ਪਵਿੱਤਰ ਸਥਾਨ ਤੇ ਚੰਦਨ ਦੇ ਵਿੱਚ ਗੁਰੂ ਸਾਹਿਬ ਨੇ ਸੰਸਕਾਰ ਕੀਤਾ। ਆ ਮੂਹਰੇ ਅਕਾਲ ਬੁੰਗਾ ਗੁਰਦੁਆਰਾ ਛੋਟਾ, ਇਹ ਜਿਹੜਾ ਅੰਦਰ ਬਣਿਆ ਆ, ਤੁਸੀਂ ਦੇਖਦੇ ਹੋ ਓਨਾ ਹੀ ਜਗ੍ਹਾ ਜਿੱਥੇ ਸਤਿਗੁਰ ਦਾ ਪ੍ਰਕਾਸ਼ ਆ, ਇਸ ਸਥਾਨ ਤੇ ਸਤਿਗੁਰੂ ਜੀ ਦੇ ਸੀਸ ਦਾ ਸੰਸਕਾਰ ਕੀਤਾ। ਆ ਮੂਹਰੇ ਅਕਾਲ ਬੁੰਗਾ ਜਿਹੜਾ ਗੁਰਦੁਆਰਾ, ਇਹਦਾ ਵੀ ਮਹੱਤਵ ਆ, ਛੋਟਾ ਬੁੰਗਾ। ਕਲਗੀਧਰ ਪਾਤਸ਼ਾਹ ਦੀ ਉਮਰ ਨੌਂ ਸਾਲ ਆ। ਨੌਂ ਸਾਲ ਦੀ ਉਮਰ ਚ ਗੁਰਤਾ ਗੱਦੀ ਪਿੱਛੇ ਨਾਲ ਭੋਰਾ ਸਾਹਿਬ ਦੇ ਵਿੱਚ ਦਮਦਮਾ ਸਾਹਿਬ ਗੁਰਦੁਆਰਾ, ਜਿਹੜਾ ਤੇਈ ਤਰੀਕ ਨੂੰ ਆਪਾਂ ਪ੍ਰਕਾਸ਼ ਜਿਹੜਾ ਆਪਣੇ ਸਤਿਗੁਰੂ ਜੀ ਦਾ ਗੁਰਿਆਈ ਦਿਵਸ ਮਨਾ ਕੇ ਹਟੇ ਆ, ਉਸ ਸਥਾਨ ਤੇ ਸਤਿਗੁਰੂ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ।